ਹਰੀਹਰ ਝੋਕ ਤੋਂ ਇਹ ਜਿਹੜਾ ਅੱਜ ਮਾਰਚ ਕੱਢਿਆ ਗਿਆ ਹੈ ਟਰੈਕਟਰ, ਇਹ ਮੇਰੇ ਵੀਰੋ ਜਿੰਨੇ ਵੀ ਟਰੈਕਟਰ ਆ ਨਾ, ਇਹ ਹਰੀਹਰ ਝੋਕ ਦੇ ਨੇ। ਇਹ ਹਰੀਹਰ ਝੋਕ ਤੋਂ ਮਾਰਚ ਕੱਢਿਆ ਗਿਆ। ਤਾਂ ਇਹ ਸਿੱਧੂਪੁਰ ਦੇ ਆਪਣਾ ਜਿਹੜਾ ਧਰਨਾ ਆਪਣਾ ਖਨੌਰੀ ਬਾਰਡਰ ਤੇ ਲੱਗਾ ਉਹਦੇ ਕਰਕੇ। ਤਾਂ ਇਸੇ ਤਰ੍ਹਾਂ ਹੋਰ ਵੀ ਪਿੰਡਾਂ ਦੇ ਵਿੱਚੋਂ ਅੱਗੇ ਇੱਧਰ ਮੋਗੇ ਤੋਂ ਅੱਗੇ ਟੋਲ ਟੈਕਸ ਆ, ਉੱਥੇ ਸਾਰਿਆਂ ਨੇ ਮੇਰਾ ਖਿਆਲ ਇਕੱਠਿਆਂ ਹੋਣਾ ਤੇ ਇਕੱਠਿਆਂ ਹੋ ਕੇ ਅਗਾਂਹ ਰਵਾਨਾ ਹੋਣਾ। ਤਾਂ ਹੋਰ ਵੀ ਕਈਆਂ ਸੱਜਣਾਂ ਨੂੰ ਬੇਨਤੀ ਹੈ ਵੀ ਭਾਈ ਵੱਧ ਤੋਂ ਵੱਧ ਉੱਥੇ ਪਹੁੰਚੋ, ਕਿਉਂਕਿ ਥੋੜ੍ਹਾ ਜਿਹਾ ਸੈਂਟਰ ਸਰਕਾਰ ਹਿੱਲੀ ਏ, ਵੀ ਜੇ ਹਿੱਲ ਜੇ ਤਾਂ ਬੜੀ ਚੰਗੀ ਗੱਲ ਆ। ਤਾਂ ਬਾਕੀ ਸਿੱਧੂਪੁਰ ਸਾਹਿਬ ਭੁੱਖ ਹੜਤਾਲ ਤੇ ਬੈਠੇ ਨੇ, ਤਾਂ ਉਹ ਭੁੱਖ ਹੜਤਾਲ ਜਿਹੜੀ ਉਹਨਾਂ ਦੀ ਖਤਮ ਹੋ ਜੇ। ਤਾਂ ਚੰਗਾ ਲੀਡਰ ਏ, ਕਿਸਾਨਾਂ ਦੀ ਗੱਲ ਕਰਨ ਵਾਲਾ, ਕਿਸਾਨਾਂ ਦੇ ਹੱਕ 'ਚ ਬੋਲਣ ਵਾਲਾ। ਤੇ ਜਿਹੜੇ ਲੀਡਰਾਂ ਨੂੰ ਬੇਨਤੀ ਹੈ ਵੀ ਅੱਗੇ ਉੱਥੇ ਗਏ ਸੀ ਜਾਂ ਮੀਟਿੰਗਾਂ ਕਰਦੇ ਫਿਰਦੇ, ਉਹਨਾਂ ਨੂੰ ਵੀ ਬੇਨਤੀ ਹੈ ਵੀ ਤੁਸੀਂ ਵੀ ਵੱਧ ਤੋਂ ਵੱਧ ਉੱਥੇ ਭਾਈ ਪਹੁੰਚੋ, ਕਿਉਂਕਿ ਕੋਈ ਗੱਲ ਨਹੀਂ, ਜੇ ਉੱਥੇ ਤੁਸੀਂ ਕੋਈ ਕਰਤੂਤ ਕੀਤੀ ਹੈ ਤੇ ਤੁਹਾਨੂੰ ਲੋਕ ਬਖਸ਼ ਨਹੀਂ ਦੇਣਗੇ। ਤਾਂ ਮਿਹਰਬਾਨੀ ਕਰਕੇ ਵੱਧ ਤੋਂ ਵੱਧ ਪਹੁੰਚੋ। ਬਾਕੀ ਤੁਸੀਂ ਦੇਖੋ ਟਰੈਕਟਰ ਕੀ, ਕਾਰਾਂ, ਮੋਟਰਸਾਈਕਲ, ਜੋ ਵੀ ਸਾਧਨ ਆ ਕਿਸੇ ਦੇ ਕੋਲ, ਮੇਰੇ ਵੀਰ, ਹਰੀਹਰ ਝੋਕ ਤੋਂ ਲੋਕ ਲੈ ਕੇ ਮਤਲਬ ਲੱਗੇ ਆਉਂਦੇ ਨੇ। ਤਾਂ ਜੇ ਆਪਣੇ ਕਾਨੂੰਨ ਜਿਹੜੇ ਨੇ ਪਾਸ ਹੋ ਜਾਣ, ਆਪਾਂ ਨੂੰ ਜੋ ਵੀ ਮੰਗਦੇ ਆ, ਮੰਗਾਂ ਪੂਰੀਆਂ ਮਿਲ ਜਾਣ, ਤਾਂ ਬੜੀ ਚੰਗੀ ਗੱਲ ਆ। ਬਾਕੀ ਨਹੀਂ ਤੇ ਭਾਈ ਵੇਖ ਲਓ ਵੀ ਗਰੀਬ ਅਮੀਰ ਨੂੰ ਵੀ ਆਟਾ, ਅੱਗੇ ਸਿਲੰਡਰ ਲੈਣਾ ਔਖਾ ਹੋਇਆ ਖੜ੍ਹਾ ਗਰੀਬ ਨੂੰ, ਫਿਰ ਆਟਾ ਲੈਣਾ ਔਖਾ ਹੋ ਜਾਏਗਾ। ਕਿਉਂਕਿ ਇਹੋ ਹੀ ਜਿਹੜੀ ਕਣਕ ਆ, ਜਦੋਂ ਇਹ 100-150 ਨੂੰ ਕਿੱਲੋ ਆਟਾ ਹੋ ਗਿਆ ਤਾਂ ਫਿਰ ਆਪਾਂ ਵੇਖ ਲਾਂਗੇ ਵੀ ਕੀ ਬਣਨਾ। ਜੇ ਕਿਸੇ ਨੂੰ ਸ਼ੱਕ ਆ ਤਾਂ ਸ੍ਰੀਨਗਰ ਚਲੇ ਜਾਓ, ਉੱਥੇ ਜਾ ਕੇ ਤੁਸੀਂ ਸਿਆਂ ਦੀ ਖੇਤੀ ਪੁੱਛ ਲਓ ਵੀ ਇਹਨਾਂ ਨੇ ਉੱਥੇ ਬਾਗ ਖਰੀਦ ਲਏ ਸੀ ਤੇ ਉਹੋ ਹੀ ਇਹਨਾਂ ਨੇ ਸੇ ਉੱਥੋਂ ਬਾਗ ਸਸਤੇ ਖਰੀਦ ਕੇ ਤੇ ਬਾਗ ਸੇ ਸਟੋਰ ਕਰਕੇ ਤਾਂ ਇੰਨਾ ਜ਼ਿਆਦਾ ਦੱਸਦੇ ਆ ਵੀ 60 ਤੋਂ 70 ਰੁਪਏ ਕਿੱਲੋ ਦੇ ਹਿਸਾਬ ਨਾਲ ਉੱਥੋਂ ਇਹਨਾਂ ਨੇ ਸੇ ਚੁਕਾਏ ਨੇ। ਤੇ ਅੱਜ ਵੀ ਸੇ ਦਾ ਰੇਟ ਆ ਜਿਹੜਾ ਮਾਰਕੀਟ ਦੇ ਵਿੱਚ ਪੂਰਾ ਵੱਧ ਚੜ੍ਹ ਕੇ ਚੱਲਦਾ ਪਿਆ। ਤਾਂ ਇਹ ਸਿਰਫ ਇੱਕ ਕਣਕ ਹੀ ਕਣਕ ਹੈਗੀ, ਕਣਕ ਤੇ ਝੋਨਾ ਹੀ ਹੈ ਜਿਹੜਾ ਆਪਾਂ ਨੂੰ ਵੀ ਆਹ ਲੰਗਰ ਲਾਈ ਆਉਣੇ ਆ ਤੇ ਗਰੀਬਾਂ ਨੂੰ ਰੱਜਵੀਂ ਰੋਟੀ ਖਾਣ ਨੂੰ ਮਿਲ ਜਾਂਦੀ ਏ। ਤਾਂ ਨਹੀਂ ਤੇ ਭਾਈ ਜੇ ਇਹ ਵੀ ਵੱਡਿਆਂ ਘਰਾਂ ਦੇ ਹੱਥ 'ਚ ਗਿਆ ਚਲਾ, ਤਾਂ ਫਿਰ ਆਪਾਂ ਨੂੰ ਪਤਾ ਹੀ ਹੈ। ਬਾਕੀ ਤੁਹਾਨੂੰ ਪਤਾ ਹੀ ਹੈ, ਰੇਲਾਂ ਚਲੀਆਂ ਗਈਆਂ, 35 ਲੀਹਾਂ ਚਲੀਆਂ ਗਈਆਂ ਨੇ ਟ੍ਰੇਨਾਂ।
ਤਾਂ ਮੇਰੇ ਹਿਸਾਬ ਨਾਲ ਤਾਂ ਥੋੜ੍ਹੇ ਟਾਈਮ ਦੇ ਵਿੱਚ ਵਿੱਚ ਆਪਣੀ ਜਿਹੜੀ PRTC ਇਹ ਵੀ ਚਲੀ ਜਾਣੀ ਹੈ, ਕਿਉਂਕਿ ਮੈਂ ਤੇਲ ਪਾਉਂਦਾ ਵੇਖਿਆ ਉਹਨਾਂ ਨੂੰ ਖੁਦ ਆਪ, ਜਿਹੜਾ PRTC ਜਿਹੜੇ ਆਪਣੀ ਸਰਕਾਰ ਨੇ ਕਿਰਾਏ ਬੰਦ ਕੀਤੇ ਨੇ ਉਹਦੇ ਕਾਰਨ। ਤੇ ਮੇਰੇ ਹਿਸਾਬ ਨਾਲ ਤਾਂ PRTC ਵੀ ਜਿਹੜੀ ਇਹ ਵੀ ਇਹਨਾਂ ਦੇ ਹੋ ਸਕਦਾ ਅਡਾਨੀ ਅੰਬਾਨੀ ਨਾਲ ਲੈ ਜਾਣ। ਤੇ ਬਾਕੀ ਜੋ ਵੀ ਆਪਣੇ ਗਰੀਬ ਮਜ਼ਦੂਰ ਸਾਰੇ ਇਕੱਠੇ ਹੋ ਕੇ ਜ਼ੋਰ ਲਾਉਣ, ਤੇ ਗਰੀਬਾਂ ਦੀ ਦਿਹਾੜੀ ਵੀ ਤਾਂ ਹੀ ਵਧੇਗੀ ਭਾਈ ਜੇ ਕਿਸਾਨਾਂ ਦੇ ਕੁਛ ਪੱਲੇ ਹੋਊ। ਜੇ ਕਿਸਾਨਾਂ ਦੇ ਪੱਲੇ ਨਾ ਹੋਇਆ ਤੇ ਫਿਰ ਗਰੀਬਾਂ ਦੀ ਵੀ ਦਿਹਾੜੀ ਕੋਈ ਨਹੀਂ ਵਧਣੀ, ਕਿਉਂ ਜਦੋਂ ਪੱਲੇ ਹੀ ਕੱਖ ਨਾ।